ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਮੈਨੂੰ ਇੱਕ ਸਰਬ ਧਰਮ ਸੰਮੇਲਨ ਯਾਦ ਆ ਜਾਂਦਾ ਹੈ, ਇੰਦੌਰ ਦੇ ਚ ਹੋਇਆ। ਦੇਸ਼ ਭਰ ਦੀ ਅਖਬਾਰਾਂ ਦੇ ਵਿੱਚ ਉਸ ਦੀ ਬੜੀ ਚਰਚਾ ਹੋਈ। ਇਕੱਠ ਕੋਈ ਦੋ ਲੱਖ ਬੰਦਿਆਂ ਦਾ। ਪੁਲਿਸ ਦਾ ਵੀ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸੀ ਕਿਧਰੇ ਝਗੜਾ ਨਾ ਹੋ ਜਾਏ, ਕਿਉਂਕਿ ਖੰਡਨ ਮੰਡਨ ਕਰਨ ਦੀ ਖੁੱਲ੍ਹ ਸੀ। ਇਸਲਾਮ ਦਾ ਵਕਤਾ ਆਇਆ ਸੀ, ਪਾਦਰੀ ਪਹੁੰਚਿਆ ਸੀ ਬਾਈਬਲ ਦੀ ਤਸ਼ਰੀਹ ਕਰਨ ਵਾਸਤੇ। ਕ੍ਰਿਸ਼ਨਾਨੰਦ ਪਹੁੰਚੇ ਸਨ ਸਨਾਤਨ ਮਤ ਤੇ ਬੋਲਣ ਵਾਸਤੇ। ਆਰੀਆ ਸਮਾਜ ਦੇ ਸਿਆਣੇ ਪ੍ਰਚਾਰਕ ਪਹੁੰਚੇ ਸਨ, ਜੈਨ ਮਤ, ਬੋਧ ਮਤ ਤੇ ਪਹੁੰਚੇ ਸਨ। ਸਿੱਖ ਧਰਮ ਦੀ ਤਰਫੋਂ ਦਾਸ ਨੂੰ ਲੈ ਗਏ ਸਨ ਔਰ ਮੈਂ ਉਸ ਜ਼ਮਾਨੇ 'ਚ ਪਹਿਲੀ ਦਫਾ ਸਰਬ ਧਰਮ ਸੰਮੇਲਨ ਅਟੈਂਡ ਕੀਤਾ। ਕੋਈ ਤੀਹ ਸਾਲ ਮੈਂ ਪੁਰਾਣੀ ਗੱਲ ਕਰਦਾ ਤੁਹਾਨੂੰ। ਘਬਰਾਹਟ ਵੀ ਬੜੀ। ਮੈਨੂੰ ਪਤਾ ਚੱਲਿਆ ਸੀ ਜੋ ਪੀਰ ਆਇਆ ਹੈ ਇਸਲਾਮ ਤੇ ਬੋਲਣ ਵਾਸਤੇ ਕਰਾਚੀ ਤੋਂ ਆਇਆ ਹੈ, ਬੜਾ ਸਿਆਣਾ ਹੈ, ਮੁਦੱਬਰ ਹੈ। ਪਾਦਰੀ ਨੂੰ ਬੰਬੇ ਤੋਂ ਬੁਲਾਇਆ ਗਿਆ ਔਰ ਨੇਪਾਲ ਤੋਂ ਆਇਆ ਹੈ ਬੌਧ ਧਰਮ ਤੇ ਬੋਲਣ ਵਾਲਾ। ਆਪਣੇ ਆਪਣੇ ਇਲਾਕੇ ਦੇ ਔਰ ਆਪਣੇ ਆਪਣੇ ਧਰਮ ਦੇ ਇਹ ਚੋਟੀ ਦੇ ਸਿਆਣੇ ਪੁਰਸ਼। ਇੱਕ ਪ੍ਰੋਫੈਸਰ ਸਾਲੂਕੇ ਨੂੰ ਵੀ ਬੁਲਾਇਆ ਗਿਆ, ਜਿਸ ਨੇ ਐਲਾਨੀਆ ਕਿਹਾ ਸੀ ਜਿਤਨੇ ਧਾਰਮਿਕ ਵਕਤੇ ਨੇ ਮੈਂ ਸਾਰਿਆਂ ਦੀ ਵਿਚਾਰ ਦਾ ਖੰਡਨ ਕਰਾਂਗਾ, ਕੋਈ ਪਰਮਾਤਮਾ ਨਹੀਂ, ਕੋਈ ਈਸ਼ਵਰ ਨਹੀਂ, ਸਭ ਝੂਠ ਬੋਲਦੇ ਨੇ। ਉਸ ਨੂੰ ਵੀ ਮਦਉ ਕੀਤਾ ਗਿਆ ਸੀ, ਬੁਲਾਇਆ ਗਿਆ ਸੀ ਸਿਰਫ ਇਹ ਦੇਖਣ ਵਾਸਤੇ ਕਿ ਇਹ ਧਾਰਮਿਕ ਪੁਰਸ਼ ਜ਼ਿਆਦਾ ਦਲੀਲ ਪੇਸ਼ ਕਰ ਸਕਦੇ ਨੇ ਕਿ ਇਹ ਨਾਸਤਿਕ ਬੰਦਾ ਜ਼ਿਆਦਾ ਖੰਡਨ ਕਰ ਸਕਦਾ ਹੈ, ਇਹ ਦੇਖਣਾ। ਅਗਰਵਾਲ ਇੱਕ ਬਰਾਦਰੀ ਹੈ ਹਿੰਦੁਸਤਾਨ ਵਿੱਚ, ਉਹਦੀ ਤਰਫੋਂ ਇਹ ਸਰਵ ਧਰਮ ਸੰਮੇਲਨ ਅਟੈਂਡ ਕੀਤਾ ਗਿਆ, ਜੋ ਹੈ ਆਯੋਜਨ ਕੀਤਾ ਗਿਆ ਸੀ ਔਰ ਇਸ ਦੇ ਵਿੱਚ ਲੱਖਾਂ ਰੁਪਏ ਦਾ ਖਰਚਾ ਸੀ। ਦਾਸ ਨੇ ਉਸ ਜ਼ਮਾਨੇ ਵਿੱਚ ਉਸ ਵਕਤ ਪੂਰੇ ਜਜ਼ਬੇ ਨਾਲ, ਪੂਰੀ ਸ਼ਰਧਾ ਨਾਲ ਉਸ ਸੰਮੇਲਨ ਦੀ ਸ਼ਮੂਲੀਅਤ ਕੀਤੀ, ਲੇਕਿਨ ਘਬਰਾਹਟ, ਇੰਤਜ਼ਾਮ ਸਾਰਾ ਅਗਰਵਾਲ ਬਰਾਦਰੀ ਦਾ ਔਰ ਇਸ ਦੇ ਵਿੱਚ ਸਿੱਖ ਵੀ ਪਹੁੰਚੇ, ਮੁਸਲਮਾਨ ਵੀ ਪਹੁੰਚੇ, ਸਰੋਤਿਆਂ 'ਚ ਕ੍ਰਿਸਚਨ ਵੀ ਪਹੁੰਚੇ, ਹਿੰਦੂ ਵੀ ਪਹੁੰਚੇ। ਆਯੋਜਨ ਸਿਰਫ ਅਗਰਵਾਲ ਬਰਾਦਰੀ ਦਾ। ਇਸਲਾਮ ਦਾ ਵਕਤਾ ਬੋਲਿਆ, ਉਹ ਪ੍ਰੋਫੈਸਰ ਸਾਲੂਕੇ ਜਿਹੜਾ ਸੀ ਉਹਨੇ ਸੱਤਾਂ ਮਿੰਟਾਂ 'ਚ ਹੀ ਖੰਡਨ ਕਰਕੇ ਰੱਖ ਦਿੱਤੀ ਉਸ ਦੀ ਵਿਚਾਰ। ਮੇਰਾ ਬਣਿਆ ਹੋਇਆ ਹੌਸਲਾ ਡਿੱਗ ਗਿਆ।
ਮੈਂ ਕਿਹਾ ਇਹ ਤੇ ਬਹੁਤ ਸਿਆਣਾ ਬੰਦਾ, ਇਹਦੇ ਕੋਲ ਤੇ ਬੜੀਆਂ ਦਲੀਲਾਂ ਨੇ। ਔਰ ਆਪ ਸੁਣ ਕੇ ਹੈਰਾਨ ਹੋ ਗਏ। ਬੋਧ ਵਕਤਾ, ਬੋਧ ਧਰਮ ਦਾ ਜਿਹੜਾ ਵਕਤਾ ਸੀ, ਉਹ ਵੀ ਨਮੂਜਣਾ ਜਿਹਾ ਮੂੰਹ ਲੈ ਕੇ ਉਸਨੇ ਬਿਠਾ ਦਿੱਤਾ। ਔਰ ਇਸੇ ਤਰੀਕੇ ਦੇ ਨਾਲ ਜੈਨ ਬਾਅਦ ਵਿੱਚ ਦਾਸ ਦੀ ਵਾਰੀ ਤੇ ਮੈਂ ਅੱਧਾ ਤੋਂ ਉਂਝ ਹੌਸਲਾ ਹਾਰ ਹੀ ਬੈਠਾ ਸੀ। ਮੈਂ ਕਿਹਾ ਸੀ ਜੋ ਕੁਝ ਬੋਲਣਾ ਇਸਨੇ ਖੰਡਨ ਕਰ ਦੇਣਾ, ਲੋਕਾਂ ਨੇ ਉਹਦੇ ਹੱਥ ਹੱਕ ਦੇ ਵਿੱਚ ਤਾੜੀ ਵਜਾ ਦੇਣੀ। ਚੋਟੀ ਦੇ ਅਖਬਾਰੀ ਰਿਪੋਰਟਰ ਆਏ ਸਨ ਔਰ ਇੰਦੌਰ ਸਟੇਟ ਦੇ ਉਸ ਵਕਤ ਦੇ ਮਹਾਰਾਜਾ ਵੀ ਬੈਠੇ ਸਨ, ਇੰਦੌਰ ਸਟੇਟ ਸੀ। ਉਸਨੇ ਵੀ ਇਹ ਪ੍ਰੋਗਰਾਮ ਬੜੇ ਸ਼ੌਕ ਨਾਲ ਅਟੈਂਡ ਕੀਤਾ, ਬੜੇ ਸ਼ੌਕ ਨਾਲ ਬੈਠਾ ਰਿਹਾ ਸੁਣਨ ਲਈ। ਬਾਈ ਮਿੰਟ ਦਾ ਦਾਸ ਨੂੰ ਸਮਾਂ ਦਿੱਤਾ ਗਿਆ ਸੀ ਤੇ ਮੈਂ ਬਾਈ ਮਿੰਟ ਜੋ ਬੋਲਿਆ, ਉਹ ਪ੍ਰੋਫੈਸਰ ਸਾਲੂ ਕੇ ਖੜਾ ਹੋਇਆ। ਉਹਨੂੰ ਹਰ ਵਕਤੇ ਤੋਂ ਬਾਅਦ ਸੱਤ ਮਿੰਟ ਮਿਲਦੇ ਸਨ। ਉਹਨੇ ਮੈਨੂੰ ਆਖਿਆ, ਮਸਕੀਨ ਜੀ, ਜਿਸ ਪਰਮਾਤਮਾ ਦੀ ਤੁਸੀਂ ਗੱਲ ਕੀਤੀ, ਇਸ ਨੂੰ ਵੇਖਿਆ ਕਦੀ? ਮੈਂ ਕਿਹਾ ਨਹੀਂ, ਨਹੀਂ ਵੇਖਿਆ। ਫਿਰ ਵੀ ਤੁਸੀਂ ਦਿਨ ਰਾਤ ਉਸ ਦੀ ਗੱਲ ਕਰੀ ਜਾਂਦੇ ਹੋ ਤੇ ਲੋਕਾਂ ਨੂੰ ਸੁਣਾਈ ਜਾਂਦੇ। ਮੈਂ ਸੁਣਾਈ ਜਾਂਦੇ। ਕਹਿੰਦੇ ਆਪਣਾ ਤੇ ਲੋਕਾਂ ਦਾ ਪਤਾ ਨਹੀਂ ਕਿਤਨੇ ਘੰਟਿਆਂ ਦਾ ਸਮਾਂ ਰੋਜ਼ ਬਰਬਾਦ ਕਰ ਰਿਹਾ, ਵਕਤ ਜ਼ਾਇਆ ਕਰ ਰਿਹਾ। ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਂਦੇ ਹੋ, ਉਹਦਾ ਜ਼ਿਕਰ ਕਰੀ ਜਾਂਦੇ ਹੋ, ਉਹਦੇ ਪ੍ਰਤੀ ਦਲੀਲਾਂ ਦੇਈ ਜਾਂਦੇ ਹੋ। ਕਹਿੰਦੇ ਸਾਇੰਸ ਜੋ ਕੁਝ ਕਹਿੰਦੀ ਹੈ ਉਸ ਦਾ ਸਬੂਤ ਮੁਹੱਈਆ ਜੋ ਹੈ ਕਰ ਦਿੰਦੀ ਹੈ। ਸੰਤ ਲੋਕ ਜੋ ਕੁਝ ਕਹਿੰਦੇ ਨੇ, ਗਿਆਨੀ ਜੋ ਕੁਝ ਕਹਿੰਦੇ ਨੇ, ਭਗਤ ਜੋ ਕੁਝ ਕਹਿੰਦੇ ਨੇ, ਗੁਰੂਆਂ ਨੇ ਜੋ ਕੁਝ ਆਖਿਆ, ਸਬੂਤ ਨਹੀਂ ਮੁਹੱਈਆ ਕੀਤਾ, ਪ੍ਰਮਾਣ ਸਾਹਮਣੇ ਨਹੀਂ ਰੱਖਿਆ। ਔਰ ਪ੍ਰਮਾਣ ਪ੍ਰਤੱਖ। ਮੈਂ ਉਸ ਨੂੰ ਆਖਿਆ, ਪ੍ਰੋਫੈਸਰ ਸਾਹਿਬ, ਜ਼ਰੂਰੀ ਤੇ ਨਹੀਂ ਕਿ ਜੋ ਨਹੀਂ ਦਿਖਾਈ ਦਿੰਦਾ ਉਹ ਹੈ ਹੀ ਨਹੀਂ। ਹਵਾ ਨਹੀਂ ਦਿਖਾਈ ਦਿੰਦੀ, ਫੁੱਲ ਦਿਖਾਈ ਦਿੰਦੇ ਨੇ, ਮਹਿਕ ਨਹੀਂ ਦਿਖਾਈ ਦਿੰਦੀ, ਸ਼ੱਕਰ ਦਿਖਾਈ ਦਿੰਦੀ ਹੈ, ਮਿਠਾਸ ਨਹੀਂ ਦਿਖਾਈ ਦਿੰਦੀ, ਮਿਰਚਾਂ ਦਿਖਾਈ ਦਿੰਦੀਆਂ ਨੇ, ਕੁੜੱਤਨ ਨਹੀਂ ਦਿਖਾਈ ਦਿੰਦੀ। ਜੇ ਤੁਸੀਂ ਮੈਨੂੰ ਆਖੋ ਕੁੜੱਤਨ ਦਿਖਾ, ਤਾਂ ਮੈਂ ਮਿਰਚ ਦਿਖਾ ਸਕਦਾ, ਕੁੜੱਤਨ ਤੇ ਨਹੀਂ। ਮੈਂ ਸ਼ੱਕਰ ਦਿਖਾ ਸਕਦਾ, ਮਿਠਾਸ ਤੇ ਨਹੀਂ। ਮੈਂ ਫੁੱਲ ਦਿਖਾ ਸਕਦਾ, ਮਹਿਕ ਤੇ ਨਹੀਂ। ਹੱਸ ਪਿਆ, ਕਹਿੰਦਾ ਇਹ ਪ੍ਰਮਾਣ ਬਹੁਤ ਪੁਰਾਣੇ ਹੋ ਗਏ, ਇਹਨਾਂ ਦੀ ਕੋਈ ਅਹਿਮੀਅਤ ਨਹੀਂ। ਕਹਿੰਦਾ ਫੁੱਲ ਨੂੰ ਨੇੜੇ ਆਈਏ ਨਾਸਕਾ ਦੱਸ ਦਿੰਦੀ ਮਹਿਕ ਹੈ, ਸ਼ੱਕਰ ਨੂੰ ਮੂੰਹ ਦੇ ਵਿੱਚ ਪਾਈਏ ਜ਼ਬਾਨ ਦੱਸ ਦਿੰਦੀ ਮਿੱਠੀ ਹੈ, ਮਿਰਚਾਂ ਨੂੰ ਮੂੰਹ ਦੇ ਵਿੱਚ ਪਾਈਏ ਜ਼ਬਾਨ ਦੱਸ ਦਿੰਦੀ ਕੌੜੀ ਹੈ। ਜ਼ਬਾਨ ਵਾਹਿਗੁਰੂ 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 ਜਪੇ, ਰਾਮ ਰਾਮ ਜਪੇ, ਕਿਆ ਪਤਾ ਚੱਲ ਜਾਂਦਾ ਰਾਮ ਹੈ, ਵਾਹਿਗੁਰੂ ਹੈ, ਕਿਆ ਪਤਾ ਚੱਲ ਜਾਂਦਾ ਹੈ?
ਕਹਿੰਦਾ ਮੈਂ ਤੁਹਾਡੇ ਸਾਹਮਣੇ ਦੋ ਮਿੰਟ ਕਰਦਾ, ਮੈਨੂੰ ਕੱਖ ਨਹੀਂ ਪਤਾ, ਪਰ ਇੱਕ ਸੈਕਿੰਡ ਲਈ ਜੇ ਮੈਂ ਮੂੰਹ ਦੇ ਸ਼ੱਕਰ ਰੱਖਾਂ ਮੇਰੀ ਜ਼ਬਾਨ ਮਿੱਠੀ ਹੋ ਜਾਏਗੀ। ਯਕੀਨ ਜਾਣੋ, ਹਾਲਾਂਕਿ ਮੌਸਮ ਬਹਾਰ ਦਾ ਸੀ, ਪਸੀਨੇ ਨਾਲ ਮੇਰੇ ਕੱਪੜੇ ਭਿੱਜ ਗਏ ਸਨ। ਮੈਂ ਕਿਹਾ ਹੱਦ ਕਰਦਾ ਪਿਆ, ਹਰ ਗੱਲ ਨੂੰ ਰੱਦ ਕਰੀ ਜਾਂਦਾ। ਅੰਦਰੋਂ ਅਰਦਾਸ ਵੀ ਨਿਕਲੀ, ਪਾਤਸ਼ਾਹ ਤੇਰੇ ਦਰ ਦਾ ਵਕਤਾ, ਤੇਰੀ ਬਾਣੀ ਦੀ ਗੱਲ ਕਰਨ ਵਾਲਾ ਕਿ ਇਸ ਤਰ੍ਹਾਂ ਹੀ ਬੇਇੱਜ਼ਤੀ ਹੋਵੇਗੀ। ਮੈਂ ਉਸ ਨੂੰ ਆਖਿਆ, ਗੱਲ ਇਹ ਹੈ, ਇੱਕ ਬੇਹੋਸ਼ ਬੰਦਾ ਹੋਵੇ, ਬਹੁਤ ਗਹਿਰਾ ਬੇਹੋਸ਼, ਹੋ ਸਕਦਾ ਉਹਦੇ ਨੱਕ ਦੇ ਨੇੜੇ ਫੁੱਲ ਲੈ ਜਾਈਏ ਉਹਨੂੰ ਮਹਿਕ ਨਾ ਆਵੇ, ਉਸਦੇ ਮੂੰਹ ਦੇ ਸ਼ੱਕਰ ਪਾਈਏ ਉਸ ਨੂੰ ਮਿਠਾਸ ਦਾ ਬੋਧ ਨਾ ਹੋਵੇ ਕਿਉਂਕਿ ਬੇਹੋਸ਼ ਹੈ। ਹੱਸ ਕੇ ਕਹਿਣ ਲੱਗਾ, ਮੇਰੇ ਜੈਸਾ ਬੰਦਾ ਤੁਹਾਨੂੰ ਬੇਹੋਸ਼ ਪ੍ਰਤੀਤ ਹੁੰਦਾ ਹੈ? ਮੇਰੇ ਜੈਸਾ ਇਨਸਾਨ ਤੁਹਾਨੂੰ ਬੇਹੋਸ਼ ਦਿਖਾਈ ਦਿੰਦਾ ਹੈ ਕਿ ਮੈਂ ਇਤਨੇ ਵਕਤੀਆਂ ਦੀਆਂ ਦਲੀਲਾਂ ਨੂੰ ਰੱਦ ਕਰਕੇ ਰੱਖ ਦਿੱਤਾ ਹੈ ਔਰ ਤੁਹਾਨੂੰ ਵੀ ਬੋਲਣ ਨਹੀਂ ਦਿਆਂਗਾ। ਜਾਂ ਤੇ ਕੋਈ ਪ੍ਰਤੱਖ ਪ੍ਰਮਾਣ ਦਿਓ ਪ੍ਰਮਾਤਮਾ ਹੈ, ਕੋਈ ਪ੍ਰਤੱਖ ਸਬੂਤ, ਨਹੀਂ ਤੇ ਇਹ ਫਿਜ਼ੂਲ ਦੀਆਂ ਗੱਲਾਂ ਨੇ, ਅਨਪੜ੍ਹ ਦੁਨੀਆ ਦੀ ਗੱਲਾਂ ਨੇ, ਮੂਰਖਾਂ ਦੀਆਂ ਗੱਲਾਂ ਨੇ। ਮੈਂ ਕਿਹਾ ਸਵਾਲ ਇਹ ਹੁਣ ਤੁਹਾਨੂੰ ਪ੍ਰਤੱਖ ਪ੍ਰਮਾਣ ਚਾਹੀਦਾ, ਸਾਹਮਣੇ ਸਬੂਤ ਚਾਹੀਦਾ ਹੈ। ਇੱਕ ਦਲੀਲ ਉਦੋਂ ਪ੍ਰਿੰਸੀਪਲ ਗੰਗਾ ਸਿੰਘ ਦੀ ਚੇਤੇ ਆ ਗਈ ਤੇ ਮੇਰੀ ਇੰਜ ਕਹਿ ਲਓ ਗੁਰੂ ਨਾਨਕ ਨੇ ਲੱਜਾ ਰੱਖ ਦਿੱਤੀ। ਮੈਂ ਕਿਹਾ ਪ੍ਰੋਫੈਸਰ ਸਾਲੂਕੇ, ਕਿਆ ਤੁਸੀਂ ਆਪਣੇ ਪਿਤਾ ਦਾ ਨਾਮ ਮੈਨੂੰ ਦੱਸੋਗੇ? ਤੇ ਕਹਿਣ ਲੱਗਾ ਅੱਜ ਦੀ ਇਸ ਚਰਚਾ ਦੇ ਤੇ ਸਰਬ ਦਮੇਲ ਧਰਮ ਸੰਮੇਲਨ ਦੇ ਵਿੱਚ ਮੇਰੇ ਪਿਓ ਦੀ ਕੀ ਲੋੜ ਪੈ ਗਈ ਹੈ? ਮੈਂ ਕਿਹਾ ਲੋੜ ਪੈ ਗਈ ਹੈ, ਤਾਂ ਹੀ ਤੇ ਮੈਂ ਪੁੱਛਦਾ ਤੁਹਾਡੇ ਪਿਤਾ ਦਾ ਕੀ ਨਾਮ ਹੈ? ਉਹਨੇ ਆਖਿਆ ਮੇਰੇ ਪਿਤਾ ਦਾ ਨਾਮ ਹੈ ਸ਼੍ਰੀ ਦਲੀਪ ਸਾਲੂਕੇ, ਸ਼੍ਰੀ ਦਲੀਪ ਸਾਲੂਕੇ। ਤੇ ਮੈਂ ਕਿਹਾ ਜੇ ਮੈਂ ਸ਼ੱਕ ਕਰਾਂ ਇਹ ਤੇਰਾ ਪਿਓ ਨਹੀਂ ਹੈ, ਕੋਈ ਹੋਰ ਹੈ, ਤੇ ਫਿਰ ਆਪੇ ਤੋਂ ਬਾਹਰ ਹੋਇਆ। ਮੈਨੂੰ ਕਹਿਣ ਲੱਗਾ ਇਸ ਦੋ ਲੱਖ ਦੇ ਇਕੱਠ ਦੇ ਤੁਸੀਂ ਇਤਨੀ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਔਰ ਆਪਣੇ ਆਪ ਨੂੰ ਗਿਆਨੀ ਅਖਵਾਉਂਦੇ ਹੋਇਆ, ਧਰਮ ਦਾ ਪ੍ਰਚਾਰਕ ਅਖਵਾਉਂਦੇ ਹੋਇਆ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ? ਕਹਿੰਦਾ ਮੈਂ ਸੋਚ ਨਹੀਂ ਸਕਦਾ ਸੀ। ਤੁਸੀਂ ਸੱਭਿਅਤਾ ਤੋਂ ਥੱਲੇ ਚਲੇ ਗਏ, ਤੁਹਾਡੀ ਗੁਫ਼ਤਗੂ, ਤੁਹਾਡੇ ਬੋਲ ਥੱਲੇ ਚਲੇ ਗਏ। ਮੈਨੂੰ ਇੰਜ ਕਹਿਣ ਲੱਗਾ। ਮੈਂ ਕਿਹਾ ਹੱਦ ਹੋ ਗਈ, ਮੈਂ ਤੇਰੇ ਪਿਓ ਤੇ ਸ਼ੱਕ ਕਰਾਂ, ਤੂੰ ਕਹਿੰਦਾ ਇਸ ਸੱਭਿਅਤਾ ਤੋਂ ਥੱਲੇ ਦੀ ਗੱਲ ਹੈ।
ਪਰ ਤੂੰ ਜਗਤ ਪਿਓ ਤੇ ਸ਼ੱਕ ਕਰੇ, ਜਗਤ ਪਿਤਾ ਤੇ ਸ਼ੱਕ ਕਰੇ, ਜਿਸ ਨੇ ਤੇਰੇ ਪਿਓ ਜੈਸੇ ਪਤਾ ਨਹੀਂ ਕਿਤਨੇ ਪਿਓ ਪੈਦਾ ਕੀਤੇ ਨੇ, ਤੋ ਕਿਆ ਇਹ ਸਭਿਅਤਾ ਤੋਂ ਥੱਲੇ ਦੀ ਗੱਲ ਨਹੀਂ ਹੈ? ਕਿਆ ਇਹ ਤਹਿਜ਼ੀਬ ਤੋਂ ਥੱਲੇ ਦੀ ਗੱਲ ਨਹੀਂ ਹੈ? ਮੈਂ ਸ਼ੱਕ ਕਰਦਾ ਤੂੰ ਆਪਣੀ ਪਿਤਾ ਦੀ ਹੋਂਦ ਦਾ ਕੋਈ ਸਬੂਤ ਦੇ, ਇਹੀ ਤੇਰਾ ਪਿਓ ਹੈ। ਤੂੰ ਥੋੜਾ ਜਿਹਾ ਹੋਸ਼ ਸੰਭਾਲਿਆ, ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਇਹ ਤੇਰੇ ਪਿਤਾ ਨੇ, ਤੇ ਤੂੰ ਬਾਪੂ ਬਾਪੂ ਕਹਿਣਾ ਸ਼ੁਰੂ ਕਰ ਦਿੱਤਾ। ਕੋਈ ਸਬੂਤ ਮੰਗਿਆ ਸੀ ਮਾਂ ਕੋਲ? ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬਚਨ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੁਹੀ ਪ੍ਰਭ ਜਾਣੇ, ਪਿਤਾ ਜਨਮ ਜਿਉ ਪੂਤ ਨਾ ਪਾਵੇ, ਕਹਾਂ ਤਵਨ ਕਾ ਭੇਦ ਬਤਾਵੇ। ਮੈਂ ਉਸ ਨੂੰ ਕਹਿ ਦਿੱਤਾ ਤੂੰ ਆਪਣੇ ਪਿਤਾ ਦਾ ਮੈਨੂੰ ਸਬੂਤ ਦੇ ਦੇ, ਮੈਂ ਤੈਨੂੰ ਜਗਤ ਪਿਤਾ ਦਾ ਸਬੂਤ ਦੇਣਾ। ਇਸ ਹੱਕ ਦੇ ਵਿੱਚ ਤਾੜੀਆਂ ਵੱਜ ਗਈਆਂ ਮੇਰੇ, ਖੁਸ਼ੀ ਦੀ ਲਹਿਰ ਦੌੜ ਗਈ। ਜਿਹੜੇ ਧਾਰਮਿਕ ਬੰਦੇ ਸਨ, ਜਿਨ੍ਹਾਂ ਦੇ ਦਿਲ ਟੁੱਟੇ ਹੋਏ ਸਨ ਪ੍ਰੋਫੈਸਰ ਸਾਲੂਕੇ ਦੀ ਤਰਕ ਕਰਕੇ, ਵੀ ਇਹਨੇ ਖਾਮਖਾ ਤਰਕ ਕਰੀ ਜਾਂਦਾ ਹੈ, ਮੇਰਾ ਹੌਸਲਾ ਬਣ ਗਿਆ। ਔਰ ਉਸ ਦਿਨ ਵਾਕਈ ਮੈਨੂੰ ਪ੍ਰਤੱਖ ਰੂਪ ਵਿੱਚ ਇੰਜ ਦਿਸਿਆ ਕਿ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਤੂੰ ਦਲੀਲ ਦੇ ਦਿੱਤੀ ਹੈ ਬਾਦਸ਼ਾਹ, ਲੱਜਾ ਰਹਿ ਗਏ। ਬਾਅਦ ਵਿੱਚ ਜਦ ਚਾਹ ਪੀਣ ਬੈਠੇ ਨਾ ਅਸੀਂ ਸਾਰੇ ਵਕਤੇ, ਉਹਨਾਂ ਨੇ ਇੱਕ ਜਗ੍ਹਾ ਤੇ ਇੰਤਜ਼ਾਮ ਕੀਤਾ ਸੀ ਅਗਰਵਾਲ ਬਰਾਦਰੀ ਨੇ। ਸਾਲੂਕੇ ਮੈਨੂੰ ਕਹਿਣ ਲੱਗਾ, ਮੇਰੀ ਸੱਠ ਸਾਲ ਦੀ ਉਮਰ ਹੈ, ਉਦੋਂ ਮੈਂ ਬਾਈ ਤੇਈ ਸਾਲ ਦਾ ਹੋਵਾਂਗਾ, ਵੱਧ ਤੋਂ ਵੱਧ ਚੌਵੀ ਸਾਲ ਦਾ। ਮੈਨੂੰ ਕਹਿਣ ਲੱਗਾ ਮੇਰਾ ਮਨ ਹਿਲ ਗਿਆ, ਤੇਰੇ ਬੋਲਾਂ ਨੇ ਹਿਲਾ ਦਿੱਤਾ, ਮੈਨੂੰ ਸਟੱਡੀ ਕਰਨੀ ਪਏਗੀ, ਮੈਨੂੰ ਨਵੇਂ ਸਿਰੇ ਤੋਂ ਅਧਿਐਨ ਕਰਨਾ ਪਏਗਾ। ਹਿਲਾ ਦਿੱਤਾ ਹੈ ਮੇਰਾ ਹਿਰਦਾ। ਮੈਂ ਕਿਹਾ ਪ੍ਰਮਾਤਮਾ ਤੇਰੇ ਹਿਰਦੇ ਨੂੰ ਇਤਨਾ ਹਿਲਾਵੇ, ਇਤਨਾ ਹਿਲਾਵੇ, ਔਰ ਤੇਰਾ ਹਿਰਦਾ ਉੱਥੇ ਜਾ ਪਹੁੰਚੇ ਜਿੱਥੇ ਪ੍ਰਮਾਤਮਾ ਦਾ ਰਸ ਹੈ, ਉਸ ਦੀ ਹੋਂਦ ਹੈ, ਉਸ ਦਾ ਪ੍ਰਕਾਸ਼ ਹੈ। ਇਤਨੀ ਗੱਲ ਉਸਨੇ ਸਵੈਮ ਤਸਲੀਮ ਕੀਤੀ। ਹੁਣ ਮੈਂ ਅਰਜ਼ ਕਰਾਂ, ਅਗਰ ਕੋਈ ਪ੍ਰਤੱਖ ਪ੍ਰਮਾਣ ਪਰਮਾਤਮਾ ਦਾ ਮੰਗੇ ਤੇ ਕੋਈ ਪ੍ਰਤੱਖ ਪ੍ਰਮਾਣ ਨਹੀਂ, ਕੋਈ ਪ੍ਰਤੱਖ ਸਬੂਤ ਨਹੀਂ। ਸਾਇੰਸ ਜੋ ਕੁਝ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ। ਸੰਤ ਜੋ ਕਹਿੰਦੇ ਨੇ, ਅਵਤਾਰੀ ਪੁਰਸ਼ ਜੋ ਕਹਿੰਦੇ ਨੇ, ਕੋਈ ਪ੍ਰਤੱਖ ਸਬੂਤ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੁਈ ਪ੍ਰਭ ਜਾਣੇ, ਪਿਤਾ ਜਨਮ ਜਿਉ ਪੂਤ ਨਾ ਪਾਵੇ। ਕੀ ਸਬੂਤ ਹੈ ਬੱਚੇ ਕੋਲ ਪਿਓ ਦੇ ਹੋਣ ਦਾ? ਭਰੋਸਾ ਹੈ, ਵਿਸ਼ਵਾਸ ਦਾ ਰਿਸ਼ਤਾ ਹੈ। ਮਾਂ ਨੇ ਕਿਹਾ ਨੇ ਪਿਓ ਨੂੰ ਪਿਓ ਕਰਕੇ ਕਹਿ ਦਿੱਤਾ ਹੈ। ਤੇ ਜੇ ਮਾਂ ਦੇ ਕਹਿਣੇ ਤੇ ਤੂੰ ਪਿਓ ਨੂੰ ਪਿਓ ਕਰਕੇ ਕਹਿ ਸਕਦਾ ਹੈ, ਤੇ ਗੁਰੂ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਕਹਿ ਦੇ।
ਮਾਂ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ, ਅਵਤਾਰ ਨੂੰ ਪਤਾ ਹੈ। ਔਰ ਗਜ਼ਬ ਦੀ ਗੱਲ ਇਹ ਹੈ, ਜਿਸ ਨੂੰ ਪਤਾ ਹੈ ਉਹ ਪਤਾ ਕਰਾ ਨਹੀਂ ਸਕਦਾ, ਉਸ ਪਾਸੇ ਦੀ ਸੂਚਨਾ ਦੇ ਸਕਦਾ ਹੈ, ਚੱਲਣ ਦੀ ਪ੍ਰੇਰਣਾ ਦੇ ਸਕਦਾ ਹੈ, ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦਾ। ਇਸ ਵਾਸਤੇ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ, ਔਰ ਜਿਹੜੀ ਆਸਤਿਕ ਹੈ ਉਹ ਵੀ ਕੋਈ ਆਸਤਿਕ ਪੂਰੀ ਨਹੀਂ ਹੈ, ਕਿਉਂਕਿ ਕੋਈ ਪ੍ਰਤੱਖ ਸਬੂਤ ਨਹੀਂ ਹੈ। ਇਸ ਵਾਸਤੇ ਵਿਗਿਆਨ ਕਹਿ ਦਿੰਦਾ ਸਰੀਰ ਦੀ ਚੀਰਾ ਫਾੜੀ ਕਰੀਏ, ਅੰਦਰ ਤੇ ਕੋਈ ਆਤਮਾ ਨਹੀਂ ਲੱਭਦੀ, ਔਰ ਅਜੇ ਸਾਇੰਸ ਨੇ ਆਤਮਾ ਨੂੰ ਨਹੀਂ ਮੰਨਿਆ। ਕਹਿੰਦੇ ਠੀਕ ਹੈ, ਚੀਰਾ ਫਾੜੀ ਕੀਤੀ, ਇੱਕ ਸ਼ਕਤੀ ਹੈ, ਸ਼ਕਤੀ ਦਾ ਇਕੱਠ ਹੈ, ਖੂਨ ਹੈ, ਮਿੰਝ ਹੈ, ਮਾਸ ਹੈ, ਹੱਡੀਆਂ ਹੈ, ਆਤਮਾ ਨਾਮ ਦੀ ਤੇ ਅੰਦਰੋਂ ਕੋਈ ਚੀਜ਼ ਲੱਭਦੀ ਨਹੀਂ, ਪਰਮਾਤਮਾ ਤੇ ਅੰਦਰੋਂ ਲੱਭਦਾ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸਕਾ ਵਿਸਰਾਮ। ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੇ। ਅੰਦਰ ਹੈ, ਕਿਵੇਂ ਕੱਢੀਏ ਇਸ ਨੂੰ, ਕਿਵੇਂ ਪ੍ਰਗਟ ਕਰੀਏ? ਵਿਗਿਆਨਕ ਢੰਗ ਨਾਲ ਨਹੀਂ, ਧਾਰਮਿਕ ਢੰਗ ਨਾਲ। ਤੇ ਫਿਰ ਧਾਰਮਿਕ ਢੰਗ ਕੀ ਹੈ? ਬਸ ਇਹੀ ਅਭਿਆਸੀਆਂ ਦੇ ਅੰਦਰ, ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਕਾਂ ਦੇ ਆਖਰ ਢੰਗ ਕੀ ਹੈ, ਫਿਰ ਤਰੀਕਾ ਕੀ ਹੈ? ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰੱਖਾਂ, ਭਗਤ ਕਬੀਰ ਜੀ ਦੇ। ਕਬੀਰ ਕਹਿੰਦੇ ਨੇ, ਮੈਥੋਂ ਕੋਈ ਢੰਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ।